ਅੰਮ੍ਰਿਤਸਰ ਸ਼ਹਿਰ ਦਾ ਬਹੁਤ ਹੀ ਵਿਅਸਤ ਰੋਡ, ਜਿਸ ਨੂੰ ਲਾਰੈਂਸ ਰੋਡ ਆਖਿਆ ਜਾਂਦਾ ਹੈ। ਇਸ ਰੋਡ ਤੇ ਸ਼ਾਪਿੰਗ ਮਾਲ, ਵਿੱਦਿਅਕ ਅਦਾਰੇ ਵੀ ਹਨ, ਪਰ ਲੋਕ ਜਦੋਂ ਇੱਥੇ ਸੜਕਾਂ ਤੇ ਵਾਹਨ ਖੜੇ ਕਰਦੇ ਨੇ ਤਾਂ ਵੱਡਾ ਟ੍ਰੈਫਿਕ ਜਾਮ ਲੱਗ ਜਾਂਦਾ ਹੈ। ਪਰ ਟ੍ਰੈਫਿਕ ਪੁਲਿਸ ਵੱਲੋਂ ਇਸ ਨੂੰ ਧਿਆਨ ਵਿੱਚ ਰੱਖਦਿਆਂ ਬਾਈਕ ਪੈਟਰੋਲਿੰਗ ਸ਼ੁਰੂ ਕੀਤੀ ਹੈ, ਜਿਸ ਤੇ ਏਐਸਆਈ ਜਸਵੀਰ ਸਿੰਘ ਅਤੇ ਏਐਸਆਈ ਕੁਲਵਿੰਦਰ ਸਿੰਘ ਡੀ ਮਾਰਟ ਅਤੇ ਸੈਸ਼ਨ ਚੌਂਕ ਤੱਕ ਪੈਟਰੋਲਿੰਗ ਕਰਦੇ ਹਨ, ਜਿਸ ਨਾਲ ਹੁਣ ਲਾਰੈਂਸ ਰੋਡ ਤੇ ਟ੍ਰੈਫਿਕ ਜਾਮ ਵਿੱਚ ਸੁਧਾਰ ਹੋਇਆ ਹੈ। ਹੁਣ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਹੈ ਕਿ ਪਾਰਕਿੰਗ ਵਿੱਚ ਹੀ ਵਾਹਨ ਖੜਾ ਕਰਨ, ਜਿਸ ਨਾਲ ਕਿਸੇ ਨੂੰ ਕੋਈ ਵੀ ਮੁਸ਼ਕਿਲ ਪੇਸ਼ ਨਾ ਆਵੇ।
ਸਰ, ਮੇਰਾ ਨਾਮ ਜੀ ਐਸ ਆਈ ਜਸਬੀਰ ਸਿੰਘ। ਸਾਡੀ ਸਰ ਪੈਟਰੋਲਿੰਗ ਹੁੰਦੀ ਡੀ ਮਾਰਟ ਤੋਂ ਲੈ ਕੇ ਸੈਸ਼ਨ ਚੌਂਕ ਤੱਕ ਸਰ। ਸਰ, ਅਸੀਂ ਜਿੰਨੇ ਰੌਂਗ ਸਾਈਡ ਇੱਥੋਂ ਆਉਂਦੇ ਆ, ਪਹਿਲੋਂ ਜਦੋਂ ਨਹੀਂ ਇੱਥੇ ਹੁੰਦੇ ਬਹੁਤ ਰੌਂਗ ਸਾਈਡ ਆਉਂਦੇ ਸੀ, ਤੇ ਸਰ ਆਪਾਂ ਉਹਨਾਂ ਨੂੰ ਜਿਹੜਾ ਤੇ ਰੌਂਗ ਸਾਈਡ ਤੇ ਚਲਾਨ ਕਰੀਦੇ ਜੀ, ਤੇ ਕੋਈ ਬਜ਼ੁਰਗ ਹੋਏ ਤਾਂ ਉਹਨਾਂ ਨੂੰ ਛੱਡ ਦਈਦਾ। ਸਰ, ਜਿੱਦਾਂ ਹੁਣੇ ਹੀ ਇੱਕ ਬੰ- ਆਇਆ ਸੀ ਭਾਈ ਸਾਹਿਬ, ਸੌ ਦੀ ਸਪੀਡ ਤੇ ਆਇਆ ਤੇ ਕਾਰ ਵਾਲੇ ਨੇ ਜਿਹੜੀ ਆਪਣੀ ਇਹਨੂੰ ਬੜੀ ਹੁਸ਼ਿਆਰੀ ਨਾਲ ਬਚਾਇਆ। ਇਹ ਬੰਦੇ ਦਾ ਐਕਸੀਡੈਂਟ ਹੋ ਚੱਲਿਆ ਸੀ, ਨਾ ਹੈਲਮਟ ਵੀ ਨਹੀਂ ਪਾਇਆ ਤੇ ਉੱਤੋਂ ਸਿਫਾਰਸ਼ ਕਰਾ ਰਹੇ ਜੀ ਇਹ। ਕਹਿੰਦੇ ਮੇਰਾ ਚਲਾਨ ਨਾ ਕਰਿਓ ਜੀ ਇਹ। ਤੇ ਵੇਖੋ, ਇਹਦੀ ਇਹ ਐਕਟਿਵਾ ਲੱਗੀ ਆ ਤੇ ਭਾਈ ਸਾਹਿਬ ਸਿਫਾਰਸ਼ ਕਰਾ ਰਹੇ ਜੀ। ਤੇ ਇੱਧਰ ਬਹੁਤ ਭੀੜ ਹੁੰਦੀ ਸੀ ਸਰ, ਆਪਾਂ ਚੱਕਰ ਮਾਰਦੇ ਸਾਰੀ ਦਿਹਾੜੀ ਦੇ ਵਿੱਚ ਦਸ ਬਾਰਾਂ ਚੱਕਰ ਮਾਰੀਦੇ ਜੀ। ਜਿਹੜੇ ਕਾਰਾਂ ਲੱਗੀਆਂ ਰੌਂਗ ਸਾਈਡ ਦੇ ਚਲਾਨ ਕਰ ਦਈਦੇ ਜੀ। ਤੇ ਨਾਲ ਮੇਰੇ ਕੁਲਵਿੰਦਰ ਸਿੰਘ ਲੱਗਾ ਜੀ ਏਐਸਆਈ। ਸਰ, ਇੱਥੇ ਇਹ ਵੀ ਰੌਂਗ ਸਾਈਡ ਗੱਡੀਆਂ ਲਾ ਕੇ ਤੇ ਆਪਣੇ ਚੱਲ ਜਾਂਦੇ ਆ ਜੀ, ਮੋਲਾਂ 'ਚ ਚੱਲ ਜਾਂਦੇ ਆ, ਤੇ ਸਾਨੂੰ ਮਗਰੋਂ ਬੜੀ ਦਿੱਕਤ ਆਉਂਦੀ ਹੈ, ਜਾਮ ਲੱਗਦੇ ਆ। ਤੇ ਮੁੜ ਕੇ ਆਪਾਂ ਜਦੋਂ ਚਲਾਨ ਕਰਦੇ ਆ ਤੇ ਉਦੋਂ ਦਾ ਸਰ ਬੜਾ ਸੁਧਾਰ ਹੋਇਆ ਜੀ, ਉਦੋਂ ਚਲਾਨ ਕੀਤੇ ਜੀ ਮਸ਼ੀਨ ਦੇ ਨਾਲ। ਪਹਿਲੋਂ ਇਹ ਸਾਡੇ ਕੋਲੋਂ ਕੋਈ ਕਾਗਜ਼ ਪੱਤਰ ਨਹੀਂ ਦਿਖਾਉਂਦੇ, ਜਦੋਂ ਮਸ਼ੀਨ ਆਈ ਆ ਉਦੋਂ ਦਾ ਸਰ ਜਿਹੜਾ ਸਾਨੂੰ ਕੋਈ ਮੁਸ਼ਕਿਲ ਨਹੀਂ ਆ ਰਹੀ ਹੈ, ਆਪਾਂ ਚਲਾਨ ਕਰ ਦਿੰਦੇ ਆਨਲਾਈਨ ਜੀ ਫੋਟੋ ਖਿੱਚ ਕੇ। ਲੋਕਾਂ ਨੂੰ ਸਰ ਇਹੋ ਹੀ ਹੈ ਵੀ ਲੋਕ ਵੀ ਫਿਰ ਸੁਧਰ ਗਏ ਸਰ ਕਾਫੀ। ਇਹ ਸੜਕਾਂ ਵੇਖ ਲਓ ਵਿਹਲੀਆਂ ਹੋਈਆਂ ਪਈਆਂ ਸਾਰੀਆਂ, ਦੋਵਾਂ ਸਾਈਡਾਂ ਵਿਹਲੀਆਂ, ਕੋਈ ਨਹੀਂ ਗੱਡੀ ਲਾਉਂਦਾ, ਨਾ ਕੋਈ ਰੋਂਗ ਸਾਈਡ ਜਾਂਦਾ ਜੀ ਇਹ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਰੋਂਗ ਸਾਈਡ ਪਾਰਕਿੰਗ, ਜਿੱਥੇ ਲੋਕਾਂ ਦਾ ਦਿਲ ਕਰਦਾ ਹੈ ਉਹ ਆਪਣੇ ਵਾਹਨ ਖੜੇ ਕਰ ਦਿੰਦੇ ਨੇ, ਜਿਸ ਦੇ ਨਾਲ ਟ੍ਰੈਫਿਕ ਜਾਮ ਵਰਗੀ ਸਮੱਸਿਆ ਬਣ ਜਾਂਦੀ ਹੈ। ਤੇ ਇਸ ਤੋਂ ਨਿਪਟਣ ਦੇ ਲਈ ਹੁਣ ਟ੍ਰੈਫਿਕ ਪੁਲਿਸ ਵੱਲੋਂ ਮੋਟਰਸਾਈਕਲ ਤੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਇਸੇ ਦੇ ਤਹਿਤ ਦੋ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਲਾਰੈਂਸ ਰੋਡ ਤੇ ਤਾਇਨਾਤ ਕੀਤੇ ਗਏ ਨੇ, ਜੋ ਡੀ ਮਾਰਟ ਤੋਂ ਲੈ ਕੇ ਸੈਸ਼ਨ ਚੌਂਕ ਤੱਕ ਜਿਹੜੀ ਪੈਟਰੋਲਿੰਗ ਕਰਦੇ ਨੇ, ਤਾਂ ਜੋ ਕੋਈ ਵੀ ਰੋਂਗ ਸਾਈਡ ਵਾਹਨ ਨਾ ਖੜਾ ਕਰੇ ਤੇ ਟ੍ਰੈਫਿਕ ਵਰਗੀ ਸਮੱਸਿਆ, ਟ੍ਰੈਫਿਕ ਜਾਮ ਵਰਗੀ ਸਮੱਸਿਆ ਜਿਹੜੀ ਹੈ ਉਹ ਨਾ ਪੇਸ਼ ਆਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।